ਜੇ ਮਿਹਨਤ ਸਾਰੇ ਕਰਦੇ ਹਨ ਤਾਂ ਬੋਰਡ ਇਮਤਿਹਾਨਾਂ ਦੇ ਵਿੱਚ ਨਤੀਜੇ ਵੱਖੋ ਵੱਖਰੇ ਕਿਉਂ ਹੁੰਦੇ ਹਨ? ਮੇਰਾ ਇਹ ਵੀਡੀਓ ਹਰ ਵਿਦਿਆਰਥੀ, ਹਰ ਮਾਪੇ ਅਤੇ ਹਰ ਅਧਿਆਪਕ ਲਈ ਬਹੁਤ ਜ਼ਰੂਰੀ ਹੈ। ਮੈਂ Harjeet Kaur, certified parenting and student career coach. ਜੋ ਮੈਂ ਅੱਜ ਗੱਲ ਕਰਨ ਜਾ ਰਹੀ ਹਾਂ, ਇਹ ਮੇਰਾ ਪਰਸਨਲ ਓਪੀਨੀਅਨ ਨਹੀਂ ਹੈ, ਐਜੂਕੇਸ਼ਨ ਸਾਈਕੋਲੋਜੀ ਦੀ ਰਿਸਰਚ ਤੇ ਆਧਾਰਿਤ ਹੈ। ਮੇਰਾ ਮਕਸਦ ਵਾਇਰਲ ਹੋਣਾ ਨਹੀਂ, ਸਹੀ ਜਾਣਕਾਰੀ ਸਮਾਜ ਤੱਕ ਪਹੁੰਚਾਉਣਾ ਹੈ। ਮੈਂ ਅੱਜ ਤੁਹਾਡੇ ਨਾਲ ਉਹ ਸੱਚ ਸਾਂਝਾ ਕਰਾਂਗੀ ਜੋ ਅਕਸਰ ਮਾਪੇ, ਅਧਿਆਪਕ ਅਤੇ ਸਕੂਲ ਪ੍ਰਬੰਧਕ ਨਜ਼ਰਅੰਦਾਜ਼ ਕਰ ਦਿੰਦੇ ਹਨ। ਬੋਰਡ ਇਮਤਿਹਾਨ ਕੇਵਲ ਕਿਤਾਬਾਂ ਨਾਲ ਨਹੀਂ, ਗੁੱਡ ਪਰਫਾਰਮੈਂਸ, ਐਕਸੀਲੈਂਟ ਪਲੈਨਿੰਗ ਅਤੇ ਬ੍ਰੇਨ ਦੇ ਲਰਨਿੰਗ ਸਿਸਟਮ ਦੇ ਨਾਲ ਕਲੀਅਰ ਹੁੰਦੇ ਹਨ। ਸਾਰੇ ਬੱਚੇ ਇੱਕੋ ਜਿਹੇ ਤਰੀਕੇ ਨਾਲ ਕਿਉਂ ਨਹੀਂ ਪੜ੍ਹਦੇ ਅਤੇ ਉਹਨਾਂ ਦੇ ਰਿਜ਼ਲਟ ਇੱਕੋ ਜਿਹੇ ਤਰੀਕੇ ਨਾਲ ਕਿਉਂ ਨਹੀਂ ਆਉਂਦੇ? ਕਿਉਂਕਿ ਹਰ ਬੱਚੇ ਦਾ ਦਿਮਾਗ ਇੱਕੋ ਜਿਹਾ ਨਹੀਂ ਹੁੰਦਾ ਅਤੇ ਉਹ ਨਾ ਹੀ ਇੱਕੋ ਜਿਹੇ ਤਰੀਕੇ ਨਾਲ ਸਿੱਖਦਾ ਹੈ। ਰਿਸਰਚ ਦੱਸਦੀ ਹੈ ਕਿ ਬੱਚੇ ਕਈ ਤਰੀਕਿਆਂ ਨਾਲ ਸਿੱਖਦੇ ਹਨ, ਭਾਵ ਕਿ ਮਲਟੀ ਸੈਂਸਰੀ ਤਰੀਕਿਆਂ ਨਾਲ। ਇਸ ਦੇ ਨਾਲ ਹੀ ਜੇ ਅਸੀਂ ਗੱਲ ਕਰੀਏ ਬ੍ਰੇਨ ਦੇ ਲਰਨਿੰਗ ਇਨਵਾਇਰਮੈਂਟ ਦੀ, ਤਾਂ ਬੱਚਿਆਂ ਦਾ ਜਿਹੜਾ ਲਰਨਿੰਗ ਮੋਡ ਹੁੰਦਾ ਹੈ, ਕੋਈ ਬੱਚੇ ਆਡੀਟਰੀ ਭਾਵ ਸੁਣ ਕੇ ਸਿੱਖਦੇ ਹਨ, ਕੁਝ ਬੱਚੇ ਵਿਜ਼ੂਅਲੀ ਦੇਖ ਕੇ ਸਿੱਖਦੇ ਹਨ ਅਤੇ ਕੁਝ ਬੱਚੇ ਕਿਨੇਸਥੈਟਿਕ ਹੁੰਦੇ ਹਨ, ਜੋ ਕਿ ਕਰਕੇ ਸਿੱਖਦੇ ਹਨ। ਇਸੇ ਤਰ੍ਹਾਂ ਬੱਚਿਆਂ ਦਾ ਪਰਸਨਲ ਲਰਨਿੰਗ ਸਟਾਈਲ ਵੀ ਹੁੰਦਾ ਹੈ, ਜਿਵੇਂ ਕਿ ਕੋਗਨੇਟਿਵ ਅਤੇ ਇਮੀਟੇਟਿਵ। ਕੋਗਨੇਟਿਵ ਸਟਾਈਲ ਵਾਲੇ ਬੱਚੇ ਆਪ ਸਮਝ ਕੇ ਸਿੱਖਦੇ ਹਨ ਅਤੇ ਇਮੀਟੇਟਿਵ ਸਟਾਈਲ ਵਾਲੇ ਬੱਚੇ ਜਿਹੜੇ ਹੈਗੇ, ਉਹ ਕਿਸੇ ਨੂੰ ਫੋਲੋ ਕਰਕੇ ਜਾਂ ਦੂਸਰਿਆਂ ਤੋਂ ਸਿੱਖਦੇ ਹਨ। ਸੋ ਹੁਣ ਅਸੀਂ ਗੱਲ ਕਰਦੇ ਹਾਂ, ਸਕੂਲ ਇੱਕੋ, ਸਿਲੇਬਸ ਇੱਕੋ, ਪਰ ਹਰ ਬੱਚੇ ਦਾ ਦਿਮਾਗ ਇੱਕੋ ਨਹੀਂ ਹੁੰਦਾ। ਹੁਣ ਮੈਂ ਗੱਲ ਕਰਦੀ ਹਾਂ ਐਜੂਕੇਸ਼ਨ ਸਾਈਕੋਲੋਜੀ ਦੀ ਰਿਸਰਚ ਦੀ। University of Minnesota the research, Johnson D W and Johnson RT the research, cooperative learning. ਸੋ ਇਹ ਰਿਸਰਚ ਦੱਸਦੀ ਹੈ ਕਿ ਵਿਦਿਆਰਥੀਆਂ ਨੂੰ ਕੋਆਪਰੇਟ ਕਰਕੇ ਜਾਂ ਉਹਨਾਂ ਨੂੰ ਗਰੁੱਪਾਂ ਦੇ ਵਿੱਚ ਬਿਠਾ ਕੇ ਉਹਨਾਂ ਦੀ ਜਿਹੜੀ ਲਰਨਿੰਗ ਆ, ਬਹੁਤ ਪਾਵਰਫੁਲ ਹੁੰਦੀ ਹੈ ਅਤੇ ਉਹਨਾਂ ਬੱਚੇ ਉਹਦੇ ਵਿੱਚ ਪੂਰੇ ਸਰਗਰਮ ਰਹਿੰਦੇ ਹਨ, ਐਕਟਿਵ ਰਹਿੰਦੇ ਹਨ ਅਤੇ ਡੀਪ ਲਰਨਿੰਗ ਕਰਦੇ ਹਨ। ਅਮੈਰੀਕਨ ਸਾਈਕੋਲੋਜੀਕਲ ਐਸੋਸੀਏਸ਼ਨ ਦੇ ਫੈਰੇਲਾ ਅਤੇ ਮਾਇਰ 2013 ਦੀ ਰਿਸਰਚ ਦੱਸਦੀ ਹੈ ਕਿ ਜਦੋਂ ਵਿਦਿਆਰਥੀ ਦੂਸਰਿਆਂ ਨੂੰ ਸਮਝਾਉਂਦਾ ਹੈ ਤਾਂ ਉਸ ਦੀ ਜਿਹੜੀ ਸਮਝ ਆ, ਹੋਰ ਮਜ਼ਬੂਤੀ ਨਾਲ ਹੁੰਦੀ ਹੈ। ਜੋ ਬੱਚਾ ਦੂਜੇ ਨੂੰ ਸਮਝਾਉਂਦਾ ਹੈ, ਉਹ ਆਪ ਬਹੁਤ ਤੇਜ਼ੀ ਨਾਲ ਸਿੱਖਦਾ ਹੈ। ਤਾਂ ਸਵਾਲ ਇਹ ਪੈਦਾ ਹੁੰਦਾ ਹੈ ਕਿ ਵੱਖਰੇ ਵੱਖਰੇ ਬ੍ਰੇਨ ਦੇ ਲਰਨਿੰਗ ਸਿਸਟਮ ਵਾਲੇ ਬੱਚਿਆਂ ਨੂੰ ਜਾਂ ਲਰਨਿੰਗ ਸਟਾਈਲ ਵਾਲੇ ਬੱਚਿਆਂ ਨੂੰ ਅਸੀਂ ਇੱਕ ਗਰੁੱਪ 'ਚ ਕਿਵੇਂ ਪੜ੍ਹਾ ਸਕਦੇ ਹਾਂ? ਕਿਉਂਕਿ ਇਹ ਜਿਹੜਾ ਲਰਨਿੰਗ ਸਟਾਈਲ ਜਾਣਨਾ ਬੱਚਿਆਂ ਦਾ ਜਾਂ ਬੱਚਿਆਂ ਦੇ ਲਰਨਿੰਗ ਸਟਾਈਲ ਬਾਰੇ ਪਤਾ ਹੋਣਾ ਜ਼ਰੂਰੀ ਤਾਂ ਹੈ, ਪਰ ਇਸ ਵਕਤ ਅਸੀਂ ਉਸ ਨੂੰ ਪਤਾ ਨਹੀਂ ਕਰ ਸਕਦੇ, ਕਿਉਂਕਿ ਬੱਚਿਆਂ ਦਾ ਬ੍ਰੇਨ ਲਰਨਿੰਗ ਸਿਸਟਮ ਸਾਈਕੋਲੋਜੀ ਦੇ DMIT test ਜਾਂ ਗਿਫਟ ਟੈਸਟ ਦੇ ਨਾਲ ਹੀ ਪਤਾ ਕੀਤਾ ਜਾ ਸਕਦਾ ਹੈ, ਜੋ ਕਿ ਇਹਨਾਂ ਬੱਚਿਆਂ ਦਾ ਹਜੇ ਨਹੀਂ ਹੋਇਆ ਹੋਏਗਾ, ਸਭ ਬੱਚਿਆਂ ਦਾ ਨਹੀਂ ਹੋਇਆ ਹੋਵੇਗਾ। ਸੋ ਪਰ ਫਿਲਹਾਲ ਅਸੀਂ ਇਹਨਾਂ ਬੱਚਿਆਂ ਦੀ ਜਿਹੜੀ ਗਰੁੱਪਿੰਗ ਹੈ, ਪਰਫਾਰਮੈਂਸ ਦੇ ਆਧਾਰ 'ਤੇ ਕਰ ਸਕਦੇ ਹਾਂ, ਕਿਉਂਕਿ ਹਰ ਕਲਾਸ ਦੇ ਵਿੱਚ ਤਿੰਨ ਤਰ੍ਹਾਂ ਦੇ ਬੱਚੇ ਹੁੰਦੇ ਨੇ, ਜਿਵੇਂ ਕਿ ਵਧੀਆ ਚੰਗੀ ਪਰਫਾਰਮੈਂਸ ਵਾਲੇ ਅਤੇ ਐਵਰੇਜ ਪਰਫਾਰਮੈਂਸ ਵਾਲੇ ਅਤੇ ਬਲੋ ਐਵਰੇਜ ਪਰਫਾਰਮੈਂਸ ਵਾਲੇ। ਤਾਂ ਅਸੀਂ ਤਿੰਨ ਤੋਂ ਚਾਰ ਬੱਚਿਆਂ ਦਾ ਗਰੁੱਪ ਬਣਾਉਣਾ ਹੈ, ਜ਼ਿਆਦਾ ਵੱਡਾ ਗਰੁੱਪ ਨਹੀਂ ਬਣਾਉਣਾ। ਤਾਂ ਅਸੀਂ ਚੰਗੀ ਪਰਫਾਰਮੈਂਸ ਵਾਲੇ ਅਤੇ ਐਵਰੇਜ ਅਤੇ ਬਲੋ ਐਵਰੇਜ ਪਰਫਾਰਮੈਂਸ ਵਾਲੇ ਤਿੰਨ ਜਾਂ ਚਾਰ ਬੱਚੇ ਅਸੀਂ ਇਕੱਠੇ ਬਿਠਾ ਸਕਦੇ ਹਾਂ, ਅਤੇ ਜਿਸ ਵਿੱਚ ਉਹਨਾਂ ਨੂੰ ਹੁਣ ਅਤੇ ਉਹ ਤਿੰਨ ਬੱਚੇ, ਚਾਰ ਬੱਚੇ ਜਿਹੜੇ ਹੈਗੇ ਆ, ਤਾਂ ਉਹਨਾਂ ਨੂੰ ਕਰਾਇਆ ਕੀ ਜਾਣਾ ਚਾਹੀਦਾ ਹੈ, ਜਾਂ ਉਹਨਾਂ ਨੂੰ ਅਸੀਂ ਸਿਲੇਬਸ ਕਰਾਈਏ ਜਾਂ ਚੈਪਟਰ ਕਰਾਈਏ, ਜਾਂ ਆਪਣੇ ਆਪ ਉਹ ਚੈਪਟਰ ਕਰਨ ਜਾਂ ਸਿਲੇਬਸ ਕਰਨ, ਤਾਂ ਕੀ ਕਰਨ, ਤਾਂ ਇਸ ਦੇ ਬਾਰੇ ਵੀ ਮੈਂ ਤੁਹਾਨੂੰ ਦੱਸਣਾ ਚਾਹਾਂਗੀ। ਐਜੂਕੇਸ਼ਨ ਸਾਈਕੋਲੋਜੀ ਵਿੱਚ ਪਬਲਿਸ਼ ਹੋਈ ਡੂਲੋਸਕੀ ਦੀ ਰਿਸਰਚ ਇਹ ਸਾਫ਼ ਦੱਸਦੀ ਹੈ ਕਿ ਵਿਦਿਆਰਥੀਆਂ ਨੂੰ ਪ੍ਰੀਵੀਅਸ ਈਅਰ ਕੁਐਸਚਨ ਪੇਪਰ ਦੀ ਪ੍ਰੈਕਟਿਸ ਐਗਜ਼ਾਮ ਪ੍ਰੈਪਰੇਸ਼ਨ ਲਈ ਬਹੁਤ ਹੀ ਪ੍ਰਭਾਵਸ਼ਾਲੀ ਅਤੇ ਵਧੀਆ ਤਰੀਕਾ ਹੈ। ਇਸ ਨਾਲ ਵਿਦਿਆਰਥੀਆਂ ਦਾ ਕੌਨਫੀਡੈਂਸ ਬੂਸਟ ਹੁੰਦਾ ਹੈ, ਉਹਨਾਂ ਦੇ ਅੰਦਰੋਂ ਡਰ ਘੱਟ ਜਾਂਦਾ ਹੈ ਅਤੇ ਉਹਨਾਂ ਨੂੰ ਐਗਜ਼ਾਮ ਦਾ ਪੈਟਰਨ ਬਹੁਤ ਚੰਗੇ ਤਰੀਕੇ ਨਾਲ ਸਮਝ ਆ ਜਾਂਦਾ ਹੈ। ਬੋਰਡ ਇਮਤਿਹਾਨ ਸਰਪ੍ਰਾਈਜ਼ ਨਹੀਂ ਹੁੰਦੇ, ਪੈਟਰਨ 'ਤੇ ਚੱਲਦੇ ਹਨ। ਵਾਸ਼ਿੰਗਟਨ ਯੂਨੀਵਰਸਿਟੀ ਦੀ ਰਿਸਰਚ ਦੱਸਦੀ ਹੈ ਕਿ ਵਿਦਿਆਰਥੀ ਲਈ ਪੜ੍ਹਨਾ ਹੀ ਕਾਫੀ ਨਹੀਂ ਹੁੰਦਾ। ਜਦੋਂ ਉਹ ਪੜ੍ਹ ਕੇ, ਯਾਦ ਕਰਕੇ ਲਿਖਦਾ ਹੈ ਅਤੇ ਆਪਣੀ ਗਲਤੀ ਸੁਧਾਰਦਾ ਹੈ ਅਤੇ ਦੂਸਰੇ ਨਾਲ ਗੱਲ ਕਰਦਾ ਹੈ, ਤਾਂ ਅਸਲ ਵਿੱਚ ਉਸ ਵਕਤ ਜ਼ਿਆਦਾ ਸਿੱਖਦਾ ਹੈ। ਪੜ੍ਹਨ ਨਾਲ ਜਾਣਕਾਰੀ ਆਉਂਦੀ ਹੈ, ਪਰ ਅਭਿਆਸ ਨਾਲ ਕਾਬਲੀਅਤ ਬਣਦੀ ਹੈ। ਸੋ ਇਸ ਤਰ੍ਹਾਂ ਵਿਦਿਆਰਥੀਆਂ ਦੇ ਛੋਟੇ-ਛੋਟੇ ਮਿਕਸ ਅਬਿਲਿਟੀ ਦੇ ਗਰੁੱਪ ਬਣਾਏ ਜਾਣੇ ਚਾਹੀਦੇ ਹਨ ਅਤੇ ਉਹਨਾਂ ਨੂੰ ਵੱਧ ਤੋਂ ਵੱਧ ਪ੍ਰੀਵੀਅਸ ਈਅਰ ਦੇ ਕੁਐਸਚਨ ਪੇਪਰ ਦੇ ਕੇ ਪ੍ਰੈਕਟਿਸ ਹੋਣੀ ਚਾਹੀਦੀ ਹੈ, ਜਿਸ ਵਿੱਚ ਇੱਕ ਵਿਦਿਆਰਥੀ ਪੜ੍ਹੇ ਅਤੇ ਇੱਕ ਵਿਦਿਆਰਥੀ ਸਮਝਾਏ ਅਤੇ ਇੱਕ ਵਿਦਿਆਰਥੀ ਲਿਖੇ ਅਤੇ ਦੂਸਰਾ ਉਸਦੀ ਗਲਤੀ ਨੂੰ ਸੁਧਾਰੇ। ਹਰ ਬੱਚਾ ਵੱਖਰਾ ਹੁੰਦਾ ਹੈ, ਪਰ ਕੋਈ ਵੀ ਤਰੀਕਾ ਗਰੰਟੀ ਨਹੀਂ ਹੁੰਦਾ, ਪਰ ਰਿਸਰਚ ਦੱਸਦੀ ਹੈ ਕਿ ਅਜਿਹੇ ਤਰੀਕੇ ਵਿਦਿਆਰਥੀਆਂ ਲਈ ਮਦਦਗਾਰ ਹੁੰਦੇ ਹਨ। ਸੋ ਦੋਸਤੋ, ਜਦੋਂ ਅਸੀਂ ਬੱਚੇ ਦੇ ਦਿਮਾਗ ਨਾਲ ਕੰਮ ਕਰਦੇ ਹਾਂ ਤਾਂ ਨਤੀਜੇ ਆਪਣੇ ਆਪ ਬਦਲਣ ਲੱਗ ਜਾਂਦੇ ਹਨ।
ਸੋ ਦੋਸਤੋ, ਜੇਕਰ ਤੁਹਾਨੂੰ ਇਹ ਵੀਡੀਓ ਚੰਗਾ ਲੱਗਿਆ ਤਾਂ ਇਸ ਨੂੰ ਲਾਈਕ ਕਰ ਦਿਓ ਅਤੇ ਸ਼ੇਅਰ ਵੀ ਕਰ ਦਿਓ, ਤਾਂ ਕਿ ਸਹੀ ਜਾਣਕਾਰੀ ਕਿਸੇ ਵਿਦਿਆਰਥੀ ਦਾ ਭਵਿੱਖ ਬਦਲ ਸਕਦੀ ਹੈ। ਮੇਰੇ ਇਸ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਮੈਂ ਤੁਹਾਨੂੰ ਜਲਦੀ ਹੀ ਪਰਸਨਲ ਲਰਨਿੰਗ ਸਿਸਟਮ ਦੇ ਉੱਪਰ ਇੱਕ ਵੀਡੀਓ ਬਣਾ ਕੇ ਪੋਸਟ ਕਰਾਂਗੀ, ਤਾਂ ਕਿ ਤੁਸੀਂ ਆਪਣੇ ਪੇਪਰਾਂ ਦੀ ਆਪਣੇ ਆਪ ਤਿਆਰੀ ਕਿਸ ਤਰੀਕੇ ਨਾਲ ਕਰ ਸਕੋ। So thank you.